ਕੱਲੇ ਕੱਲੇ ਦਾਣੇ ਨਾਲ ਤਾਂ ਕੱਲੇ ਬੰਦੇ ਤੋਂ ਤਾਂ 10 ਕਿਲੋ ਨਹੀਂ ਟੁੱਟਣਾ ਸਾਰੀ ਦਿਹਾੜੀ 'ਚ। ਇਹ ਵਾਂਗੂ ਡਿੱਗਦਾ, ਬਸ ਐਂ ਝਟਕਾ ਮਾਰੋ ਤੇ ਥੱਲੇ ਆ ਜਾਂਦਾ ਬਾਈ ਸਾਰਾ ਗਿੱਲਾ। ਜਿਹੜਾ ਤੋੜ ਰਹੇ ਆ, ਇਹ ਪਰਸੋਂ ਤਿਆਰ ਹੋ ਜਾਊਗਾ ਤੇ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਆ ਜੇ ਉਦੋਂ ਇਹਨੂੰ ਲਾਹ ਲਓ ਬਾਈ, ਫਿਰ ਇਹਦੇ 'ਚ ਮਿਠਾਸ ਵੀ ਪੂਰਾ ਬਣੂਗਾ। ਤੇ ਜਨਵਰੀ ਦੇ ਦੂਜੇ ਹਫ਼ਤੇ ਬੂਟੇ ਮਿਲਦੇ ਆ ਜੀ ਉੱਥੋਂ, ਜਿੰਨੇ ਵੀ ਭਰਾ ਹੈਗੇ ਆ ਲੈ ਸਕਦੇ ਆ ਬੂਟੇ। ਵੀਰੋ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਜਿਹੜਾ ਆਪਣਾ ਜੀ ਆਲੂ ਬੁਖਾਰੇ ਦਾ ਅੱਜ ਲਾਸਟ ਰਹਿ ਗਿਆ ਜੀ ਫਰੂਟ। ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀਗਾ ਵੀ ਇਹ 7 ਦਿਨਾਂ ਦੀ ਖੇਤੀ ਆ ਬਾਈ। ਬੜੇ ਭਰਾਵਾਂ ਦੇ ਫੋਨ ਆਏ ਸੀਗੇ ਵੀ ਸਾਡੇ ਵੀ ਬੂਟੇ ਹੈਗੇ ਆ, ਪਰ ਲਾਹੀਏ ਕਿਵੇਂ, ਕਿਹੜੇ ਹਿਸਾਬ ਨਾਲ ਲਾਹੀਏ ਉਹਨੂੰ। ਤੇ ਆਪਣਾ ਬਾਈ ਜੀ ਜਿਹੜਾ ਥੱਲੇ ਬਰਸੀਨ ਬੀਜਿਆ ਹੋਇਆ ਸੀ, ਇਹਨੂੰ ਅਸੀਂ ਪਹਿਲਾਂ ਪਾਣੀ ਲਾ ਕੇ ਗਿੱਲਾ ਕਰ ਲਿਆ, ਕਿਉਂਕਿ ਕੱਲਾ ਕੱਲਾ ਜਿਹੜਾ ਦਾਣਾ ਬਾਈ ਤੋੜਨਾ ਬਹੁਤ ਔਖਾ ਹੈ। ਕੱਲੇ ਕੱਲੇ ਦਾਣੇ ਨਾਲ ਤਾਂ ਕੱਲੇ ਬੰਦੇ ਤੋਂ ਤਾਂ 10 ਕਿਲੋ ਨਹੀਂ ਟੁੱਟਣਾ ਸਾਰੀ ਦਿਹਾੜੀ 'ਚ ਇਹ। ਤੇ ਥੱਲੇ ਜਗ੍ਹਾ ਬਾਈ ਜੀ ਪੋਲੀ ਆ, ਵੀ ਜਦੋਂ ਥੱਲੇ ਡਿੱਗੇ ਤੇ ਜ਼ਖਮੀ ਨਾ ਹੋਵੇ। ਫਿਰ ਆਪਣੇ ਕੋਲੇ ਬਾਈ ਢਾਂਗੀ ਬਣਾਈ ਆ, ਤੁਹਾਨੂੰ ਫਿਰ ਦਿਖਾਉਣੇ ਆ ਥੱਲੇ ਕਿਵੇਂ ਬੇਰਾਂ ਵਾਂਗੂ ਡਿੱਗਦਾ। ਬਸ ਐਂ ਝਟਕਾ ਮਾਰੋ ਤੇ ਥੱਲੇ ਆ ਜਾਂਦਾ ਬਾਈ ਸਾਰਾ ਗਿੱਲਾ। ਗਿੱਲੇ ਵਾਹਣ ਦੇ ਵਿੱਚ ਫਿਰ ਜਿਹੜਾ ਜ਼ਖਮ ਆ, ਜ਼ਖਮ ਹੀ ਨਹੀਂ ਹੁੰਦਾਗਾ। ਇਸ ਤਰ੍ਹਾਂ ਇਹਨੂੰ ਆਪਾਂ ਝਟਕੇ ਮਾਰ ਮਾਰ ਕੇ ਲਾਹ ਰਹੇ ਆ, ਸਾਰਾ ਸਾਰਾ ਝਟਕਿਆਂ ਨਾਲ ਥੱਲੇ ਆ ਜਾਊਗਾ ਜੀ। ਤੇ ਥੱਲੋਂ ਜਿਹੜਾ ਹੈਗਾ ਸੌਖਾ ਚੁੱਕਣਾ, ਥੱਲੇ ਜਦੋਂ ਡਿੱਗਦਾ ਇਹਨੂੰ ਕੋਈ ਪ੍ਰੋਬਲਮ ਨਹੀਂ। ਥੱਲੇ ਵਾਹਣ ਗਿੱਲਾ ਤੇ ਪੋਲਾ ਹੋਣਾ ਚਾਹੀਦਾ, ਤੇ ਇਹਦੇ ਨਾਲ ਆ ਜਿਹੜਾ ਨੁਕਸਾਨ ਨਹੀਂ ਆਪਣਾ ਹੁੰਦਾ। ਤੇ ਲਾਸਟ ਆਪਣਾ ਫਰੂਟ ਰਹਿ ਗਿਆ ਜੀ, ਕੱਲ੍ਹ ਤਾਈਂ ਜਿਹੜਾ ਹੈਗਾ ਸਾਰਾ ਆਪਾਂ ਫਾਈਨਲ ਕਰ ਦਿਆਂਗੇ। ਤੇ ਸਾਰੇ ਭਰਾਵਾਂ ਨੂੰ ਤਕਰੀਬਨ ਆਪਾਂ ਪਹੁੰਚਾ ਤਾ ਜਿੱਥੋਂ ਤਾਈਂ ਸਿੱਧੀਆਂ ਬੱਸਾਂ ਗਈਆਂ। ਲੋਕਲ ਵੀ ਭਰਾ ਹੁਣ ਜਿਨ੍ਹਾਂ ਨੇ ਵੀਡੀਓ ਦੇਖੀਆਂ, ਉਹ ਵੀ ਅੱਜ ਆ ਰਹੇ ਆ। ਅੱਜ ਵਾਲਾ ਮਾਲ ਆ ਜਿਹੜਾ ਤੋੜ ਰਹੇ ਆ, ਇਹ ਪਰਸੋਂ ਤਿਆਰ ਹੋ ਜਾਊਗਾ ਤੇ ਜਿਹੜਾ ਪਹਿਲਾਂ ਆਪਾਂ ਤੋੜਿਆ ਉਹ ਕੱਲ੍ਹ ਨੂੰ ਹੋ ਜਾਊਗਾ, ਕੁਛ ਅੱਜ ਤਿਆਰ ਹੋਇਆ ਵਿਆ। ਤੇ ਤਕਰੀਬਨ ਆਪਾਂ ਇੱਕ ਬੂਟੇ ਤੋਂ ਤਕਰੀਬਨ ਜੇ ਆਪਾਂ ਗੱਲ ਕਰਦੇ ਆ ਤਾਂ ਕੋਈ 1000 ਤੋਂ 1500 ਰੁਪਏ ਦਾ ਜਿਹੜਾ ਫਰੂਟ ਆਪਾਂ ਇੱਕ ਬੂਟੇ ਤੋਂ ਲਾਹਿਆ ਐਤਕੀਂ। ਤੇ ਫਰੂਟ ਜਿਹੜਾ ਐਤਕੀਂ ਮੋਟਾ ਬਹੁਤ ਆਇਆ ਜੀ, ਤੁਹਾਨੂੰ ਆਹ ਦਿਖਾ ਦਈਏ, ਆਹ ਉੱਤੇ ਹੀ ਲੱਗਾ ਹੋਇਆ ਦਿਖਾ ਦਿੰਦੇ ਆਪਾਂ ਤੁਹਾਨੂੰ। ਆਹ ਫਰੂਟ ਵੇਖੋ ਜੀ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਜਦੋਂ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਆ ਜੇ ਉਦੋਂ ਇਹਨੂੰ ਲਾਹ ਲਓ ਬਾਈ, ਫਿਰ ਇਹਦੇ 'ਚ ਮਿਠਾਸ ਵੀ ਪੂਰਾ ਬਣੂਗਾ। ਜੇ ਤੁਸੀਂ ਥੋੜ੍ਹਾ ਘਣਾ ਕੱਚਾ ਲਹਿ ਗਿਆ, ਫਿਰ ਉਹਦੇ 'ਚ ਮਿਠਾਸ ਘਟ ਜਾਂਦੀ ਆ। ਤਾਂ ਇਸ ਤਰ੍ਹਾਂ ਬਹੁਤ ਵਧੀਆ ਜਿਹੜੀ ਇਹ ਕੁਆਲਿਟੀ ਆਪਣੀ ਹੈਗੀ ਯੂਨੀਵਰਸਿਟੀ ਲੁਧਿਆਣਾ ਦੀ। ਕਈ ਭਰਾਵਾਂ ਦੇ ਫੋਨ ਸੀਗੇ, ਬੂਟੇ ਕਿੱਥੋਂ ਲਏ ਆ ਬਾਈ? ਇਹ ਯੂਨੀਵਰਸਿਟੀ ਲੁਧਿਆਣੇ ਤੋਂ ਆਪਾਂ ਲਏ ਆ। ਤੇ ਜਨਵਰੀ ਦੇ ਦੂਜੇ ਹਫ਼ਤੇ ਬੂਟੇ ਮਿਲਦੇ ਆ ਜੀ ਉੱਥੋਂ, ਜਿੰਨੇ ਵੀ ਭਰਾ ਹੈਗੇ ਆ ਲੈ ਸਕਦੇ ਆ ਬੂਟੇ। ਬਹੁਤ ਟੌਪ ਵੈਰਾਈਟੀ ਆ। ਇਹਨਾਂ ਦਿਨਾਂ 'ਚ ਬਾਈ ਜੀ ਹਿਮਾਚਲ ਵਾਲੇ ਨਾਲੋਂ ਜਿਹੜਾ ਇਹ ਪਹਿਲਾਂ ਆ ਜਾਂਦਾ, ਤੇ ਕੁਛ ਜਿਹੜਾ ਥੱਲੇ ਜਿਹੜਾ ਆਪਾਂ ਇਸ ਤਰ੍ਹਾਂ ਲਾਹ ਲਈਦਾ ਤੇ ਇਕੱਠਾ ਕਰੀ ਜਾਂਦੇ ਆ ਆਪਾਂ ਸਾਰਾ। ਸਾਰੇ ਭਰਾਵਾਂ ਨੂੰ ਜਿਹੜੇ ਰਹਿ ਗਏ ਉਹਨਾਂ ਨੂੰ ਵੀ ਖਵਾਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।